ਬਈ 4511 ਦੇ ਮੁੱਲ ਤੇ 5911 ਲੈ ਕੇ ਆਏ ਆ, ਮਾਲਕ ਆਪਣੇ ਕੋਲੇ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਜੀ।
ਕਿਹੜਾ ਮਾਡਲ ਆ ਯਾਰ ਇਹ?
ਇਹ ਬਈ ਮਾਡਲ 99 ਆ, ਹਾਈ ਚੱਕਰਾਂ ਵਾਲਾ।
ਠੀਕ ਆ।
ਟਾਇਰ ਪੱਕੇ ਆ, ਮੂਹਰਲੇ 80 ਪੈਸੇ, ਮਗਰਲੇ 75 ਪੈਸੇ।
ਠੀਕ ਆ।
ਹਾਂ।
ਨੰਬਰ ਪੰਜਾਬ?
ਨੰਬਰ ਹਰਿਆਣਾ, ਬਠਿੰਡੇ ਏਰੀਏ 'ਚ ਨਾਮ ਆ ਪੰਜਾਬ 'ਚ।
ਠੀਕ ਆ। ਸ਼ੋ ਸ਼ੂ ਸਾਰੀ ਰੀਜਨਲ ਆ?
ਸ਼ੋ ਓਰੀਜਨਲ ਘਰੇ ਪਈ ਆ।
ਠੀਕ ਆ, ਰੀਜਨਲ ਘਰੇ ਪਈ ਆ।
ਬਾਈ ਵਾਲੇ ਵਿਖਾ ਦੇ ਬਾਈ।
ਠੀਕ ਆ।
15,000 ਦੇ ਰਿਮ ਦਿੰਦੇ ਆ ਬਾਈ, ਜੇ ਨਾਲ ਲੈ ਕੇ ਆਪਾਂ ਲਈ ਪਾਈਏ ਤਾਂ।
ਠੀਕ ਆ ਬਾਈ। ਬਾਕੀ ਕੰਡੀਸ਼ਨ ਦਾ tractor ਸਾਫ ਆ ਹਨਾ?
ਸਾਫ ਕੰਡੀਸ਼ਨ ਦਾ, ਬਾਕੀ ਡੈਕ ਡੁੱਕ ਲੱਗਾ, ਛਤਰੀ, ਡੱਡਾ, ਫਟੀ, ਸਾਰਾ ਕੁਝ ਨਾਲ।
ਸਾਰਾ ਸਮਾਨ ਨਾਲ ਆ?
ਨਾਲ ਆ।
ਕਾਗਜ਼ ਪੱਤਰ ਪੂਰੇ ਆ?
ਕਾਗਜ਼ ਪੱਤਰ ਪੂਰੇ, ਵਾਹ ਕੇ, ਚਲਾ ਕੇ, ਚੈੱਕ ਕਰਕੇ ਲਿਜਾਵੇ।
ਐਨੀ ਗਾਰੰਟੀ ਆ ਤੁਹਾਡੀ ਪੂਰੀ?
ਗਾਰੰਟੀ ਆ। ਹਾਂ।
ਠੀਕ ਆ।
ਆਹ ਪੰਪ ਰੀਜਨਲ ਆ ਬਾਈ ਜਿਹੜਾ ਇਹਦੇ ਨਾਲ ਆਇਆ ਜੀ। ਲੋਕੀ ਮਗਰੋਂ ਬਦਲ ਦਿੰਦੇ ਆ, ਪਰ ਇਹ ਰੀਜਨਲ ਆ।
ਇਹ ਰੀਜਨਲ ਆ ਹਜੇ ਤਾਈਂ। ਠੀਕ ਆ ਬਾਈ, ਕਾਗਜ਼ ਪੱਤਰ ਪੂਰੇ ਆ ਹਨਾ?
ਹਾਂ।
ਸਮਾਨ ਸਾਰਾ ਪੂਰਾ, ਡੰਡਾ, ਫੱਟੀ, ਛਤਰੀ, ਡੈਕ।
ਮਿਲੂਗਾ ਬਾਈ ਯਾਰ, ਨਟ ਵੀ ਨਹੀਂ ਰਹਿੰਦਾ, ਵਾਧੂ ਬਾਈ ਤੂੰ ਘਟਦਾ ਨਹੀਂ।
ਠੀਕ ਆ।
ਹਾਂ।
ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਇਹਦੀ 1,75,000 ਰੁਪਿਆ ਤੇ 1,65,000 ਦਾ ਆਪਾਂ ਦੇ ਦਾਂਗੇ 911।
ਜਿਹੜਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ।
ਹਾਂ।
ਕਿਹੜੇ ਪਿੰਡ ਖੜਾ ਇਹ?
ਪਿੰਡ ਬਾਂਦਰ ਚਟਾਣਾ, ਜ਼ਿਲ੍ਹਾ ਫਰੀਦਕੋਟ ਆ ਜੀ।
ਨੰਬਰ?
ਨੰਬਰ ਆਪਣਾ ਹੈਗਾ 9417682877।
ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਮਾਣ ਤਾਣ ਬਾਈ ਤੂੰ ਕਰਨਾ।
ਬੇਫਿਕਰ ਹੋ ਜਾ।
ਠੀਕ ਆ ਬਾਈ, ਧੰਨਵਾਦ।